ਦੰਗ ਜੀ ਜਦੋਂ ਪਾਇਕੇਨ ਜੈਸਰੀ ਹਾਈਪਰਿੰਨ ਤੇ ਆਈ ਹੈ ਇਹ ਕਿੱਥਾ ਸਭ ਸੁਝਾਇਆ ਇਹ ਮੇਨ ਦਰਸ਼ਨ ਦੇਖ ਕੇ ਕੋਧੀਆਂ ਦੇ ਕੋਡ ਮਿਲ ਜਾਂਦੇ ਬਾਲਕਲਾ ਸਾਜ ਮਾਰਾ ਲਖਾਰੀ ਵੀ ਬੜੇ ਸਨ ਇਹ ਸੁੰਦਰ ਮਾਰਾ ਸਾਹਿਬੀ ਤੀਰਖੂ ਵੀ ਕਰਿਆ ਕਰਦੇ ਸੰਦਾ ਵੀ ਆਇਆ ਕਰਦੇ ਇਸ ਪ੍ਰਕਾਰ ਸਾਹਿਬ ਸੰਗਤ ਜੀ ਗੁਰੂ ਮਾਰਾ ਸਾਹਿਬ ਵਿੰਧ ਕੌਂਟ ਵਿੱਚ ਕੀਤੇ ਉਹਨਾਂ ਕੌਂਟਕਾਂ ਨੂੰ ਕਰਦੇ ਹੁਆ ਅੱਜ ਦੇ ਦਿਨ ਸੰਤ ਜੀ ਗੁਰੂ ਮਾਰਾ ਦਾ ਗੁਰੂ ਹਰਾਇਆ ਦਾ ਜੀਰੇ ਕਿ ਪੁੱਤਰ ਬਾਬਾ ਰਾਮ ਰਾਜੀ ਜੀ ਦੇ ਸਨੇ ਮਾਤਾ ਕ੍ਰਿਸ਼ਨ ਕਉਨ ਕਹਿਆ ਕਿ ਮਾਰਾ ਮੈਨੂੰ ਦਰਸ਼ਨ ਦਿਓ ਮੇਰੇ ਪੁੱਤਰ ਦੀ ਕਾਮਨਾ ਸ੍ਰੀ ਆ ਪੂਰੀ ਕਰੋ ਉਸ ਵਾਲੇ ਸਰਗੁਣ ਸੱਚੇ ਪੈਤ੍ਰ ਜੀ ਜੀ ਮੂਲ ਮੰਤਰ ਲਿਖਤੇ ਤੇ ਤੇ ਇਹ ਮੰਤਰ ਨੂੰ ਜਨ ਦੇ ਵਿੱਚ ਖੋੜ ਕੇ ਫਤਨਾ ਵਾਹਿਗੁਰੂ ਕਹਿ ਕੇ ਛਕਲਾ ਤੇਰੀ ਪੁੱਤਰ ਦੀ ਕਾਮਨਾ ਅਕਾਲ ਪੁਰਖ ਪੂਰੀ ਕਰ ਦੇਵੇਗਾ ਇਹ ਸੁਣ ਕੇ ਮਾਤਾ ਕ੍ਰਿਸ਼ਨ ਕੋਲ ਕੋਈ ਅਨਖਰੀ ਮੰਨੀ ਕਿ ਮਹਾਰਾਜ ਨੇ ਦਰਸ਼ਨ ਚਾਹੀਏ ਸੀ ਤੇ ਆਤਮ ਦਰਸ਼ਨਿਤੇ ਮੰਤਰ ਲਿਖੇ ਤੇ ਦੇ ਦਿੱਤਾ ਹੈ ਉਸ ਵੇਲੇ ਸੱਜਣਾ ਨਾਮ ਦੂਸਰੀ ਜਿਹੜੀ ਮਾਤਾ ਰਾਜ ਕੌਰ ਸੀ ਉਸ ਨੂੰ ਮੰਤਰ ਇਸ ਲਈ ਹੈ ਤੀਨਾਂ ਕਲਕੇ ਉਸ ਮਾਤਾ ਦੇ ਘਰ ਰਾਹੌੜਾ ਪੁੱਤਰ ਪੈਦਾ ਹੋਇਆ ਰਾਹੌੜਾ ਪੁੱਤਰ ਪੈਦਾ ਹੋਣ ਤੋਂ ਫਿਰ ਕ੍ਰਿਸ਼ਨ ਕੌਰ ਦੇ ਅੰਦਰ ਬੜਾ ਚਾਲ ਆਇਆ ਕਿ ਮੈਂ ਬੜੀ ਗਲਤੀ ਕੀਤੀ ਹੁਣਕਾਰ ਹੁਕੂਨੀ ਮੰਨਿਆ ਫਿਰ ਮਹਾਰਾਜੇ ਕੇ ਬੇਨਤੀ ਕੀਤੀ ਮਹਾਰਾਜ ਕਿ ਕਿਰਪਾ ਕਰੋ ਉਸੇ ਦੇ ਸੈਗਣ ਆਪਣੀ ਗੱਡੀ ਦੇ ਮਾਲਕ ਜਾਣ ਕਰਕੇ ਪੈਗ ਹੋਇਆ ਸਾਧਿਆ ਮੰਤਰ ਲਿਖ ਕੇ ਭੇਜਿਆ ਉਸ ਨੂੰ ਮਾਤਾ ਜੀ ਨੇ ਗੱਲ ਚ ਪਾ ਕੇ ਤੂਸਨਾ ਕੀਤਾ ਤੇ ਫਿਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪਾਸ ਦਾ ਇਸ ਪ੍ਰਕਾਰ ਸੁ ਕਹਿ ਰਹੇ ਸੋ ਤੇਰਾ ਮਿੱਕਨੀ ਦੇ ਅੰਦਰ ਸਾਵਣ ਦੀ 900 ਗੁਰੂ ਮਾਲਾ ਸਾਹਿਬ ਜੀ ਪਾਰਕਾ ਜੀ ਨੇ ਕਾਰ ਕਰਨਾ ਕੀਤਾ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪਾਸ ਜੀ ਬੜੀ ਜੀ ਬਾਲਕ ਵਸਾ ਵਿੱਚ ਬਾਬਾ ਰਾਮਰਾਜ ਜੀ ਨੇ ਔਰੰਗਜ਼ੇਬ ਨੂੰ ਜਾ ਕੇ ਕਰਾਮਾਤਾਂ ਦਿਖਾਉਣੀਆਂ ਸ਼ੁਰੂ ਕੀਤੀਆਂ ਕਿ ਉਹ ਤੇ ਮਿੱਟੀ ਮੁਸਲਮਾਨ ਕੀ ਦੇਖਾਇਆ ਦੇਹੀ ਮਾਰ ਕੇ ਕਹਿ ਕੇ ਕਰਕੇ ਜੂਸਾ ਉਹ ਜੂ ਕਰਦੇ ਪਿਆਇਆ ਕਿ ਤੂੰ ਕੌਣ ਹੁੰਦਾ ਹੈ ਬਾਣੀ ਨੂੰ ਤਿਆਗਣ ਵਾਲਾ ਜਿਨ੍ਹਾਂ ਦੀ ਬਾਣੀ ਤੇ ਲੋਕੀਂ ਸਾਰੇ ਅੰਸਰ ਕਿਹਾ ਕਿ ਸਾਦਾ ਪੁੱਤਰ ਹੋ ਕੇ ਬਾਣੀ ਨੂੰ ਉਲਟਾਇਆ ਹੈ ਜਾਂ ਸਾਡੇ ਮੱਥੇ 'ਤੇ ਲੱਗਦੀ ਇਸ ਬਾਣੀ ਮੂਹ ਸਾਡੇ ਤੇਲੇ ਆ ਗਿਆ ਕਿਉਂ ਰਾਮਰਾਜ ਜੀ ਨੂੰ ਸਰਦਾ ਸੀ ੱਕੇ ਪਾਪ ਹੈ ਜੀ ਉਹ ਜਿਹੜੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਜੀ ਪੰਜ ਸਾਲ ਦੀ ਬਸਤੀ ਆਜ ਦੀ ਸਰੰਦਾ ਵੀ ਆਉਂਦੇ ਸਨ ਆਪ ਜੀ ਦੇ ਇੱਕ ਕੀਰਤਪੁਰ ਸਾਹਿਬ ਦੀ ਕੋਥੀ ਹੈ ਸਾਖੀਆਂ ਦੀ ਗੁਰੂ ਸਾਹਿਬ ਜੀ ਲਿਖਦੇ ਹੁੰਦੇ ਸਨ ਉਹ ਸਾਖੀਆਂ ਦੀ ਕੋਥੀ ਜਿੱਥੇ ਟੋਪੀ ਹੈ ਨਾ ਬਾਬੇ ਗੁਰਦੇ ਦੀ ਪਈ ਉਸ ਤੋਂ ਉਸ ਇੰਦੇ ਗ੍ਰੰਥੀ ਵਰਕੜਾ ਵੰਡਿਆ ਕਿਸ ਪ੍ਰਕਾਰ ਉਹ ਮਹਾਰਾਜ ਸਾਹਿਬ ਜੀ ਲਿਖਦਾ ਗੁਰੂ ਹਰਿਕ੍ਰਿਸ਼ਨ ਸਾਹਿਬ ਜਿੱਥੇ ਪਾਠ ਹੈ ਜੀ ਬਾਲਕੁਆ ਸਾਹਿਬ ਮਹਾਰਾ ਲਖਾਰੀ ਵੀ ਬੜੇ ਸਨ ਇਹ ਸੁੰਦਰ ਮਹਾਰਾਜ ਆ ਵੀ ਤੀਰਖ ਨੂੰ ਵੀ ਕਰਿਆ ਕਰਦੇ ਸੰਦਾ ਵੀ ਆਇਆ ਕਰਦੇ ਇਸ ਪ੍ਰਕਾਰ ਨਾਲ ਇਹ ਕੋਹ ਤੋਂ ਕਰਦੀਆਂ ਹੋਏ ਆ ਕਿ ਤੁਮੇ ਬਿਨਾਂ ਮਹਾਰਾਜ ਜੀ ਇੱਥੇ ਹੀ ਸੀ ਸਿੱਖ ਨੂੰ ਬੁਲਾਇਆ ਤੋਂ ਆ ਕੇ ਬੀਐਨਸੀ ਕੀਤੀ ਕਿ ਮਹਾਰਾਜ ਆਪ ਦੇ ਸਾਹ ਜਾ ਕੇ ਦੋਵੇਂ ਨੀਤ ਹਨ ਕੰਡੇ ਦੇ ਕੰਡੇ ਸਿਰੂ ਬਾਰੇ ਹੈ ਪਰ ਬੁਰੀਾਈ ਦੇ ਮਾਲਕ ਕੌਣ ਹੋਣਗੇ ਜਦੋਂ ਇਹ ਪੁੱਛਿਆ ਉਸ ਵੇਲੇ ਸਾਬ ਸੰਗੀ ਗੁਰੂਵਾਰਾ ਨੇ ਕਿਹਾ ਕਿ ਸਿੱਖਾ ਇਥੇ ਅਗੰਮੀ ਗੱਲ ਪੁੱਛੀ ਹੈ ਅੱਛਾ ਇਹਨੂੰ ਜਿਹੜਾ ਸੀ ਤੈਨੂੰ ਪੂਰੀ ਤਰ੍ਹਾਂ ਨੇ ਜਾਂ ਸੋਹਬ ਜਾ ਕੇ ਮਹਾਰਾਜਾ ਬਾਠ ਕਰਦੇ ਜਾ ਕੇ ਦਰਸ਼ਨ ਕਰ। ਕਿ ਕਮਰੇ ਦੇ ਰਾਮ ਰਾਜ ਹੀ ਬਾਠ ਕਰਦੇ ਸਨ। ਕਿਥੇ ਲੈ ਕੇ ਸਿੱਖ ਜੀ ਆਇਆ ਉਹ ਦੇਖੋ। ਜਿਸੋ ਤੇ ਸਿੱਖੀ ਲੈ ਕੇ ਆਇਆ। ਇਹ ਰਾਮ ਰਾਜ ਹੀ ਬੜੀ ਮਿੱਠੀ ਸੋਹਰਿਆ ਹੈ। ਪਰ ਤੋਕ ਮੂੰਹ ਵਿੱਚ ਆਉਣ ਕਿ ਜਦੋਂ ਖਾਇਆ ਤੋ ਨਹੀਂ ਚਰਬਾ। ਖਾਦ ਦਰ ਗयो ਕੈਸੇ ਚਰਬਾ। ਇਹ ਤੁਗ ਪੜਦੇ ਤੋ ਰਾਮ ਰਾਜੇ। ਸੂਈ ਸਿੱਖੀ ਮੰਗੀ ਸਾਹਿਬ ਦੇ ਕਾਵੇ ਨੇ ਲਾਈ। ਸੂਈ ਖੂਬੀ ਨਹੀਂ। ਕੁਣ ਕੇ ਹੈਰਾਨ ਹੋ ਗਿਆ 21 ਸੁਰ ਵੜੀ ਹੈ ਹਿੰਦੂ ਬੋਲ ਦੇ ਵੀ ਬੜੇ ਹੈ ਰੂਪ ਵੀ ਬੜਾ ਸੁੰਗਾ ਕੀ ਕਾਰਨ ਹੈ ਫਿਰ ਜਿੱਥੇ ਜੀ ਹਰਕ੍ਰਿਸ਼ਨ ਸਾਹਿਬ ਜਿਸ ਕਮਰੇ ਵਿਚ ਪਾਠ ਕਰਦੇ ਸਨ ਉੱਥੇ ਗੁਰੂ ਮਾਰਾ ਸਾਹਿਬ ਵੀ ਹੋ ਸਕਤੇ ਇਹ ਪਾਠ ਕਰ ਰਹੇ ਸੀ ਆਤਮਾ ਵਰਵਾ ਰਹੇ ਲਗ ਲਾਇ ਆਤਮਿਕ ਆਤਮਾ ਇਹ ਕੀ ਕਰੇ ਅਹੰਤਕੀ ਦੂਧ ਅਹੰਤਰ ਮਰਿਆ ਇਹ ਸਤਾਂ ਪੜ ਰਹੇ ਸੀ ਸਖਮ ਜਾ ਕੇ ਜਦੋਂ ਸੂਰੀਦਨ ਨੂੰ ਨਾ ਲਾਲ ਮੰਗੀ ਸਾਹਿਬ ਦੇ ਕਾਗਜ਼ ਕੀ ਮੋਮ ਕੇ ਨਰਮੋ ਕੇ ਚਰਜਾ ਵੀ ਆਏ ਵਿਕੇ ਹੀ ਮੇਰੀ ਸਾਰੇ ਪਾਵਰੇ ਗੋਪਤ ਹੋ ਗਈ ਮੱਖਾ ਠੀਕਾ ਕੇ ਮਾਰਾ ਤੁਹਾਡੀ ਜਦ ਨੂੰ ਤੁਸੀਂ ਜਾਉਣ ਮੇ ਹੋ ਇਹ ਸਰਕਾਰ ਪਰ ਬੁਲਾਰ ਕੇ ਹੋਇਆ ਜੀ ਕੀ ਕੀ ਅੱਜ ਦੇ ਸੰਸਦ ਸੰਗੇ ਜੀ ਫਾਰੀ ਸਾਹਿਬ ਸੰਗੇ ਜੀ ਜੇ ਗਾਏ ਕਤਰ ਕਰਕੇ ਬਖਸ਼ਾ ਵਾਏ ਸਾਰਿਆਂ ਨੂੰ ਬੁਲਾ ਕੇ ਸਕੇ ਕੰਪਣ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਅੰਮ੍ਰਿਤ ਵੇੜਿਆ ਸਵਾਤਹਾ ਜਿੰਦੇ ਤੋਂ ਮਹਾਰਾਜ ਆਏ ਜਣੇ ਕੀਪੁਰ ਸਾਹਿਬ ਦੇ ਕੇ ਕੁਤਾਰਾਸਤ 18 ਬਿਕਰਨੀ ਵਾਲੇ ਬਹਿਨ ਅੱਜ ਮਹਾਰਾਜ ਸਾਹਿਬੇ ਪਾਰਖਾਨੇ ਜਿਨੇ ਹਰਿ ਕ੍ਰਿਸ਼ਨ ਸਾਹਿਬ ਜੀ ਨੂੰ ਵਰਤਾਂ ਦੇ ਕੇ ਬ੍ਰਾਜਮਾਨ ਕੀ ਕਬ ਸੰਗਤਾਂ ਨੂੰ ਬੁਲਾਈ ਹੋਵੇ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਮੁਰਕਾ ਗੱਦੀ ਤੇ ਬ੍ਰਾਜਮਾਨ ਹੋਣ ਦੀ ਕਦੋਂ ਵੀ ਸੱਚੇ ਪੈਰ ਸਾਹਿਬ ਜੀ ਨੂੰ ਵਰਤਾਂ ਦੇ ਕੇ ਬ੍ਰਾਜਮਾਨ ਹੋ ਕੇ ਜਿਨੇ ਚੜ੍ਹਵਾ ਸੂਰਜ ਦੇ ਮੇਰੇ ਨੂੰ ਚੱਕ ਦਿੰਦਾ ਐ ਸਿੱਖਾਂ ਦੇ ਭਰਮ ਦੇ ਮੇਰੇ ਨੂੰ ਨੇਪਿਆ ਗੁਰੂ ਨਾਨਕ ਵੀ ਗੱਦੀ ਤੇ ਜੀ ਨੂੰ ਸ਼ੰਕਾ ਚੀਤੀ ਸੀ ਉਹਨਾਂ ਤੋਂ ਉਹਨਾਂ ਦੀ ਸ਼ਰਧਾ ਦੇ ਰਾਤੇ ਗੁੰਗੇ ਹਾਂ ਤੋਂ ਤੇ ਗੋੜਿਆਂ ਤੋਂ ਸਿੱਕੇ ਪਾਲਖਰ ਕੀਤਾ ਦੇ ਅਰਸ਼ ਕਰਾ ਕੇ ਉਹ ਲਾਲ ਵਰਗੇ ਪੰਚਾਂ ਨੂੰ 75 ਸਾਲ ਲਿਕੇ ਸਿੱਕੇ ਪਾਲਖਰ ਸਿੱਖੀ ਲਖਤੀ ਉਹ ਵੀ ਸਿੱਖ ਬਣ ਗਏ ਹੰਕਾਰ ਛੱਡ ਕੇ ਇਸ ਪ੍ਰਕਾਰ ਸਾਹਿਬ ਸੰਜੀਤ ਗੁਰੂ ਹਰਿਕ੍ਰਿਸ਼ਨ ਸਾਹਿਬ ਦੀ ਬੈਣ ਕੰਨਸਾਵੀ ਦੀ ਵਿਆਹ ਤੇ ਕਹਿੰਦੇ ਦਲੀ ਵੀ ਜਾ ਕੇ ਮਰੀ ਪਈ ਚਰਨਾਰੇ ਜਾਂਦੇ ਵਾਲੀ ਸਾਰੀ ਮੇੜ ਦਿੱਤੀ ਕਿ ਜੇ ਉਕਾਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਦੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਗੁਣੋ ਕਹੀ ਨਹੀਂ ਜਾ ਸਕਦੇ ਇੱਕ ਇਸ ਵੇਲੇ ਚੋਰੀ ਕਰਨ ਵਾਲਾ ਸੀ ਕੀਰਤ ਸਿੰਘ ਸਾਹਿਬ ਜਿਹੜਾ ਸਿੱਖਾਂ ਗਵਾਂ ਚ ਦੇਖੇਗੇ ਕਿ ਚੋਰੀ ਕਰਨ ਗਿਆ ਨੰਦਾ ਗਿੱਲੋ ਦਾ ਨਾਮ ਸੀ ਮਹਾਰਾਜ ਜੀ ਉੱਥੇ ਅੰਦਰ ਬੈਠੇ ਦੇਖੇ ਉਹ ਮਕਾਨ ਤੇ ਫਿਰ ਸ਼ਾਮਿੰਦਾ ਹੋ ਕੇ ਚੋਰੀ ਕਰਤੀ ਸੀ ਰਾਜਾ ਰਾਮ ਲੋਕੜਵਾਸੀ ਉਹ ਲੜਕੀਆਂ ਮਾਰਦਾ ਸੀ ਉਹ \|_{ਨ} ਨੂੰ ਮਾਰ ਲਓ ਹਟ ਕੇ ਗੁਰੂ ਮਹਾਰਾਜ ਸਾਹਿਬ ਦੀ ਸਿੱਖੀ ਦਾ ਰੋਕੀ ਜੀ ਉਹ ਸਾਉ ਜੀ ਇਹ ਸੇਰ ਪ੍ਰਕਾਰ ਸਿੱਖੀ ਦਾ ਸਾਹਿਬ ਜੀ ਨੇ ਕੋਲ ਗਾਬ ਸਾਰਿਆਂ ਜੀ ਨਾਲ ਹਰ ਕੀਤਾ ਵੀ ਉਹ ਮਾ ਜੀ ਹਰਕ੍ਰਿਸ਼ਨ ਸਾਹਿਬ ਦੋ ਸਾਲ ਕੀ ਪ੍ਰਸਾਉ ਜਿ ਰਹਿ ਕੇ ਸੰਗਤਾਂ ਨੂੰ ਨਿਹਾਲ ਕਰਦੇ ਰਹੇ ਹਨਗੇ ਇੰਗਰੀਸ ਹੈਰਨਾਇ ਸਾਹਿਬ ਜੀ ਨੇ ਗੁਰਤਾਰ ਦਾ ਵੀ ਬਖਸ਼ ਕੇ ਪ੍ਰੀਤਪਾਲ ਸਾਹਿਬ ਜੀ ਕੱਲ ਵੀ ਇੱਕ ਦਿਨ ਦਾ ਇਕਦਾ ਕਰ ਤੋਂ ਹੁੰਦਾ ਮਹਾਰਾਜ ਜੇਤੀ ਜੇ ਸੁਣਨੋਂ ਤੇ ਗੁਰਿਆਈ ਦਾ ਬਾਰੇ ਗਹਿਰੀਆਂ ਵਾਲਿਆਂ ਸਾਰਿਆਂ ਨੇ ਇੱਕੋ ਥਾਂ ਲਿਖ ਕੇ ਕਰ ਦਿੱਤੀ ਐ ਕਿਸੇ ਵਕਤ ਤੇ ਕਰੇ ਇੱਕੋ ਤਰੀਕ ਹੋ ਗਈ ਐ ਕਿ ਜਿਹੜੀਆਂ ਖਿੱਤਾਂ ਹੋਣਗੀਆਂ ਦੋਵੇਂ ਇਕੱਠੀਆਂ ਮਿਲਣ ਤੋਂ ਉਹ ਦਿਨ ਤੋਂ ਸਾਂਝਾ ਲਿਖਣ ਲੱਗੇ ਮੋੜ ਕੇ ਕਾਲ ਨਹੀਂ ਕੀਤਾ ਗੁਰਪ੍ਰਤਾ ਜੀ ਇੱਕ ਦਿਨ ਮਗਰੋਂ ਉਹ ਹਰਿਆਣਖਾਲ ਜੀ ਦਾ ਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ 2200 ਸਵਾਰ ਨੂੰ ਗੁਰ ਹਰਿਕ੍ਰਿਸ਼ਨ ਸਾਹਿਬ ਜੀ ਜੈਨਾ ਜੀ ਦੇ ਸਾਹਮਣੇ ਕੇ ਪਰ ਸੰਗਤਾਂ ਨੂੰ ਕਿਹਾ ਕਿ ਸ਼ਾਦੀ ਜੋਤ ਨੂੰ ਇਕੱਠੇ ਸਾਂਹ ਆਰਾਮ ਰਾ ਅਗੇ ਗ੍ਰੀਤ ਜਰ ਤੋਂ ਫੈਮਲੀ ਕਰ ਦਿੱਤਾ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਸਤਿਗੁਰੂ ਹਾਣੇ ਤੈਨੂੰ ਜੀ ਜਸਮਤਾਲ ਤੋਂ ਕੈਸ਼ਰੀ ਹਾਈ ਕ੍ਰਿਸ਼ਨ ਪਹਾਰੀ ਹੈ ਇਹ ਕਿੱਥਾ ਸਭ ਸੁਝਾਇਆ ਇਹ ਮੈਂ ਦੈਸ਼ਿੰਗ ਦੇ ਕੋਡਿਆਂ ਦੇ ਕੋਡ ਮਿਲ ਜਾਂਦੇ ਉਹ ਵੀ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਗੱਦੀ ਤੇ ਬਰਾਜਮਾਨ ਕੀਤੇ ਗੁਰੂ ਮਹਾਰਾਜ ਸਾਹਿਬ ਸਿੱਕੇ ਪਾਰਚਾਈ ਨੇ ਰਕਾਰ ਦਾ ਅਨੁਕੀਤਾ ਜੀ ਹਾਈ ਕ੍ਰਿਸ਼ਨ ਸਾਹਿਬ ਜੀ ਸ੍ਰੀ ਹਰ ਕ੍ਰਿਸ਼ਨ ਤੇ ਆਈ ਹੈ ਸੋਨੀ ਗੁਰੂ ਹਰ ਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਗੁਰੂ ਅਤੇਗ ਬਹਾਦਰ ਸਾਹਿਬ ਨੂੰ ਗੁਰਤਾ ਬਖਸ਼ੀ ਹੈ ਅਠਵੇਂ ਪਾਸ਼ਾ ਨੂੰ ਧਿਆਉਣਾ ਕਰੀਏ ਜਿਸ ਦੇਖੇ ਸਭ ਦੁੱਖ ਜਾਣ ਅਸ਼ੀਰ ਕਰਨਾ ਸਾਰੇ ਦੁੱਖ ਕੋੜੀਆਂ ਦੇ ਕੋੜ ਦੂਰ ਹੋਣਗੇ ਕੀ ਇਸ ਪ੍ਰਸਾਦ ਮਾਰਾ ਤਾਰਕੀ ਤੇ ਜਿਹੜੇ ਆ ਰਹੇ ਸੀ ਦਰਿਆ ਦੇ ਕਿਨਾਰੇ ਕਿਨਾਰੇ ਇਹ ਕੋੜੀ ਬ੍ਰਾਹਮਣ ਉਸ ਰਾਤ ਕੀ ਕੇ ਗੋਲੀ ਹੋ ਗਿਆ ਸੀ ਘਰਦਿਆਂ ਕੱਢਦਾ ਉਹਦੇ ਕੋਲੋਂ ਬਦਬੂ ਆਉਂਦੀ ਸੀ ਕਿ ਬਾਹਰ ਚਲਿਆ ਜਾ ਉਹ ਦਰਿਆ 'ਚ ਡੁੱਬਣੋਂ ਆ ਕੇ ਆਇਆ ਸੀ ਹੰਗੋ ਵਿੱਚ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਨਰਾਸ਼ ਹੋਇਕੋ ਪੈ ਗਿਆ ਬਿਨ ਮੈਂ ਕਿਤੇ ਰੁਕਣਾ ਮੈਨੂੰ ਲੈਣੋਂ ਦਰਿਆ 'ਚ ਹੀ ਡੁਬਾਂਗਾ ਹਜ਼ੂਰ ਦੇ ਸਾਹਮਣੇ ਆ ਦੇਖ ਕੇ ਮਾਰਾ ਕੁਸ਼ਤੀ ਪਿਆ ਸਿੱਖਣਾ ਕਿਹਾ ਮਾਰਾ ਕਹਿੰਦੇ ਪਾਈਆ ਸਾਡਾ ਰਮਾਲ ਦਿਓ ਸਤਨਾਮ ਵਾਹਿਗੁਰੂ ਕਾ ਕੇ ਸਰਪੇ ਫੇਰੋ ਜਦੋਂ ਉਹਦੇ ਸਿੱਖ ਤੇ ਫਿਰ ਉਹ ਕੋਲ ਹੱਜਿਆ ਸੀ ਰਾਜੀ ਹੋ ਗਿਆ ਸੀ ਕਿ ਉਹ ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਐ ਇਸੇ ਰੂਪਕਾਰ ਗੁੰਗੇ ਤੇ ਬੋਲੇ ਤੋਂ ਗੀਤਾਰੇ ਆਖ ਪੰਜੁਖ ਰੇ ਵਿੱਚ ਕਰਾਏ ਅਦਤ ਕੁਰਸ਼ੇਤ ਨੂੰ ਜੁਸ਼ੁਂਤੀਆਂ ਸੁਮੰਤੀਆਂ ਦੇ ਪੰਜ ਕਾਲ ਤੋਂ ਅਰਥ ਮਹਾਰਾਜ ਸਾਹਿਬ ਜੀ ਨੇ ਚਰਚਾ ਹੋਈ ਇਹ ਮੜੀ ਪਈ ਸੀ ਦਿੱਲੀ ਦੇ ਬੰਗਲੇ ਸਾਲ ਲਾ ਕੇ ਚੰਨਾ ਦੇ ਜਲਵਾ ਚੁੱਕੇ ਸਾਰੇ ਸਾਰੀਆਂ ਦੀ ਬਿਮਾਰੀ ਚੱਕ ਦਿੱਤੀ ਜਿਨਨੋ ਲੋ ਬੈਸੰਨੋ ਸਾਰੇ ਦੁੱਖ ਚਲੇ ਜਾਂਦੇ ਜਿਮਨ ਮਰੰਦੇ ਐਸੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਹਨ ਜੈ ਜੀ ਕਾ ਸਤਿ ਸ਼ਾਨ ਵਾਹਿਗੁਰੂ